ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਿੱਲੋਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਵਾ ਆਪਣੀ ਇਸ ਘਰ ਦੇ ਵਿੱਚੋਂ, ਤੇ ਅੱਜ ਤੁਹਾਨੂੰ ਦੋ ਹੀ ਗਾਵਾਂ ਦਿਖਾਉਣੀਆਂ। ਇੱਕ ਆ ਤੁਹਾਨੂੰ ਗੱਭਣ ਦਿਖਾਉਣੀ ਹੈ ਤੇ ਇੱਕ ਆ ਤਾਜੀ ਸੂਈ ਤੁਹਾਨੂੰ ਦਿਖਾਉਣੀ ਹੈ, ਜਿਹਦੇ ਮਗਰ ਵੱਛੀ ਵੀ ਕਾਫੀ ਖੂਬਸੂਰਤ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰ ਜੀ, ਠੀਕ ਠਾਕ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਤੇ ਪਹਿਲੀ ਵੀਡੀਓ ਫਿਰ ਆਪਣੀ ਤੇ ਵਪਾਰ ਦਾ ਕੰਮ ਕਿ ਕਰਦੇ ਪਸ਼ੂ ਆਪਣੇ?
ਹਾਂਜੀ ਵੀਰ ਜੀ, ਪਹਿਲੀ ਵੀਡੀਓ ਜੀ। ਵਪਾਰ ਦਾ ਕੰਮ ਵੀਰ ਜੀ ਆਪਣਾ।
ਅੱਛਾ, ਵਪਾਰ ਦਾ ਕੰਮ।
ਹਾਂਜੀ ਵੀਰ ਜੀ, ਤੇਰਾਂ ਕੁ ਸਾਲ ਹੋ ਗਏ।
ਕਿੰਨਾ ਕੁ ਚਿਰ ਹੋ ਗਿਆ ਵਪਾਰ ਦਾ ਕੰਮ ਕਰਦਿਆਂ ਨੂੰ? ਅੱਛਾ, ਤੇਰਾਂ ਸਾਲ ਹੋ ਗਏ ਕੰਮ ਕਰਦਿਆਂ ਨੂੰ।
ਹਾਂਜੀ ਹਾਂਜੀ
ਪਹਿਲਾਂ ਤੋਂ ਫਿਰ ਚੱਲਦਾ ਹੁੰਦਾ ਹੋਣਾ ਕੰਮ।
ਹਾਂਜੀ, ਪਹਿਲਾਂ ਤੋਂ।
ਠੀਕ ਠੀਕ ਹੈ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮਣੀ ਜੀ, ਪਿੰਡ ਭੀਲੋਵਾਲ ਪੱਕਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਸੌ ਚਾਲੀ ਜ਼ੀਰੋ ਸਤਾਰਾਂ ਬੱਤੀ।
ਠੀਕ ਆ।
ਹਾਂਜੀ,
ਤੇ ਸ਼ੁਰੂਆਤ ਫਿਰ ਤਾਜੀ ਸੂਈ ਤੋਂ ਕਰ ਦਈਏ।
ਤਾਜੀ ਸੂਈ ਤੋਂ ਕਰਦੇ ਜੀ।
ਠੀਕ ਹੈ।
ਹਾਂਜੀ
ਤੇ ਆਹ ਮਗਰ ਇਹਦੇ ਵੱਛੀ ਜੇ, ਤੇ ਥਣ ਵੀ ਇਹਦੇ ਤੁਹਾਨੂੰ ਇੱਕ ਵਾਰੀ ਲਾਗੇ ਤੋਂ ਦਿਖਾ ਦਈਏ। ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਚੰਗਾ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਹੈ। ਕਿੰਨੇ ਦਿਨ ਹੋ ਗਏ ਵੀਰ ਜੀ ਨੂੰ ਸੂਈ ਨੂੰ?
ਵੀਰ ਜੀ, ਸੂਈ ਨੂੰ ਇਹਨੂੰ ਪੰਜ ਕੁ ਦਿਨ ਹੋ ਗਏ ਜੀ।
ਪੰਜ ਦਿਨ ਹੋ ਗਏ ਆ।
ਹਾਂਜੀ
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਵੀਰ ਜੀ, ਦੁੱਧ ਚੌਦਾਂ ਕਿਲੋ ਜੀ ਇਸ ਟਾਈਮ।
ਤਿਆਰ ਬਿਲਕੁਲ, ਦੋ ਟਾਈਮ ਜਿਹੜਾ ਘਰੋਂ ਚਵਾ ਦੋਗੇ।
ਹਾਂਜੀ, ਬਿਲਕੁਲ ਤਿਆਰ। ਹਾਂਜੀ, ਚਵਾ ਦਾਂਗੇ ਜੀ।
ਠੀਕ ਹੈ। ਤੇ ਜੇ ਤੇ ਵਾਧੂਗੀ ਦੁੱਧ ਹੋਰ ਕਿੰਨਾ ਕਰ ਜੂਗੀ?
ਦੁੱਧੋਂ ਵਾਜੂਗੀ ਜੀ, ਦੁੱਧ ਕੋਈ ਸਤਾਰਾਂ ਅਠਾਰਾਂ ਕਿਲੋ ਕਰ ਦੂ।
ਅੱਛਾ, ਤੋਰੋ ਹੈ।
ਹਾਂਜੀ, ਬਾਕੀ ਦੁੱਧ ਵੀਰ ਜੀ ਪਾਏ ਦਾ ਹੁੰਦਾ।
ਠੀਕ ਹੈ ਜੀ, ਤੋਰ ਦੋ ਫਿਰ ਇੱਕ ਵਾਰੀ ਨੂੰ।
ਹਾਂਜੀ, ਲਓ ਜੀ, ਸੂਆ ਪਹਿਲਾ ਜੀ।
ਠੀਕ ਹੈ ਜੀ,
ਹਾਂਜੀ,
ਅੱਜ ਲੈ ਆਓ ਜੀ। ਬਾਕੀ ਉਸ ਤਰ੍ਹਾਂ ਚਲੋ ਕੱਦ ਕਾਠ ਵੀ ਚੰਗਾ ਵਾ ਤੇ ਹੈਗੇ ਵੀ ਕਰੋਸ 'ਚ ਆ। ਗਰਮੀਆਂ 'ਚ ਚੋਣ ਵਾਲੀ ਗਾਂ ਵਾ ਜਿਹੜੀ। ਆਹ ਹਵਾਨਾ ਵੀ ਤਾਂ ਦੇਖ ਸਕਦੇ।
ਇਸ ਤਰ੍ਹਾਂ ਹੀ ਬਾਜੂ ਹੱਥ ਵੀ ਜੀ ਭਾਵੇਂ ਸੀਲ ਸੂਲ ਬੜੀ।
ਠੀਕ ਆ। ਤੇ ਥਣ ਤੁਹਾਨੂੰ ਓਕੇ ਸਾਰੇ ਬਿਲਕੁਲ?
ਓਕੇ ਓਕੇ ਵੀਰ ਜੀ, ਆ ਮਾੜੀ ਜੀ ਬਾਈ ਰੱਖਦੀ ਬਸ, ਹੋਰ ਕੋਈ ਫਰਕ ਨਹੀਂ ਹੈਗਾ।
ਅੱਛਾ ਅੱਛਾ, ਥਣ ਤੁਹਾਨੂੰ ਪੂਰੇ ਬਿਲਕੁਲ?
ਹਾਂਜੀ, ਪੂਰੇ ਪੂਰੇ ਵੀਰ ਜੀ।
ਠੀਕ ਆ।
ਹਾਂਜੀ, ਮੁੱਲ ਵੀਰ ਜੀ ਪੰਜਾਹ ਹਜ਼ਾਰ ਕਰਦੇ ਦਾ।
ਤੇ ਮੁੱਲ ਫਿਰ ਇਹਦਾ? ਅੱਛਾ, ਤੇ ਪੰਤਾਲੀ ਹਜ਼ਾਰ ਹੀ ਦੇ ਦੋਗੇ।
ਹਾਂਜੀ, ਪੈਂਤਾਲੀ ਹਜ਼ਾਰ ਦੀ ਦਿੰਦੇ। ਹਾਂਜੀ, ਹੋਰ ਕਰ ਦਾਂਗੇ ਮੁੱਲ।
ਮੌਕੇ ਤੇ ਹੋਰ ਕਰ ਦੋਗੇ ਮਾਨਤਾ? ਕੋਈ ਫੋਨ ਲਾਵੇ ਇੱਕ ਵਾਰੀ ਹਨਾ ਜ਼ਰੂਰ।
ਹਾਂਜੀ ਜੀ
ਪਹਿਲੀ ਵੀਡੀਓ ਆ, ਖਾਲੀ ਨਾ ਮੋੜਿਓ ਕਿਸੇ ਨੂੰ।
ਜੀ ਵੀਰ।
ਠੀਕ ਆ। ਤੇ ਹੁਣ ਜਿਹੜੀ ਆਪਣੇ ਕੋਲ ਆ ਗਈ ਦੂਸਰੇ ਨੰਬਰ ਤੇ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ, ਇਹ ਵੀਰ ਜੀ ਵੀਹ ਪਲੱਸ ਵਾਲੀ ਜੇ।
ਅੱਛਾ, ਇਹ ਜੇ ਟਾਈਮ ਖੜਦੀ ਥੋੜਾ ਜਿਹਾ ਨਾ ਸੂਣ ਚ।
ਹਾਂਜੀ, ਇਹ ਖੜਦੀ ਜੇ ਦਸ ਪੰਦਰਾਂ ਦਿਨ।
ਠੀਕ ਆ, ਤੋਰ ਦੋ ਫਿਰ ਇਹਨੂੰ ਵੀ ਇੱਕ ਵਾਰੀ।
ਹਾਂਜੀ, ਤੋਰ ਦਿੰਦੇ।
ਹੈਗੀ ਆ ਵੀ ਕਰੋਸ 'ਚ ਆ, ਭਾਰੇ ਪੱਲੇ ਦੀ ਗਾਂ ਆ ਜਿਹੜੀ, ਚੰਗੇ ਕੱਦ ਕਾਠ ਵਾਲੀ ਹੈ।
ਵੱਡੀ ਗਾਈ ਅਜੇ ਤੇ ਬਣਨੀ ਵੀਰ ਜੀ ਥੱਲਿਓ।
ਹਾਂਜੀ ਹਾਂਜੀ।
ਹਾਂਜੀ, ਚੰਗੀ ਤਿਆਰ ਹੋ ਗਈ ਹੈ।
ਥਣ ਵੀ ਬੜਾ ਪਿਆਰਾ ਲੱਗਾ ਵਾ, ਕੱਦ ਕਾਠ ਚੰਗਾ ਵਾ ਇਹਦਾ, ਭਾਰੇ ਪੱਲੇ ਦੀ ਆ ਗਾਂ ਜਿਹੜੀ ਇਹ ਵੀ। ਅਜੇ ਥੱਲਿਓਂ ਘੱਟ ਆ, ਅਜੇ ਥੱਲਿਓਂ ਤਿਆਰ ਹੋਣੀ ਆ। ਲੈ ਵੀਰ ਜੀ।
ਇਸ ਤਰ੍ਹਾਂ ਬਹਿ ਜਾਓ ਭਾਵੇਂ ਹਰਪ੍ਰੀਤ ਜੀ ਥੱਲੇ।
ਠੀਕ ਹੈ ਜੀ।
ਹਾਂਜੀ, ਦੋਵੇਂ ਠੰਡੀਆਂ ਜੀ।
ਥਣ ਵੀ ਇਹਦੇ ਲਾਗੇ ਤੋਂ ਇੱਕ ਵਾਰੀ ਦੇਖ ਸਕਦੇ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ ਜਿਹੜੀ। ਤੇ ਇਹਦਾ ਵੀਰ ਜੀ ਫਿਰ ਕਿੰਨਾ ਕੁ ਮੁੱਲ ਜੇ?
ਇਹਦਾ ਮੁੱਲ ਵੀਰ ਜੀ ਪਚਵੰਜਾ ਹਜ਼ਾਰ ਕਰਦੇ ਆ ਜੀ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਅੱਛਾ ਅੱਛਾ, ਪੰਜਾਹ ਹਜ਼ਾਰ ਦੀ ਦੇ ਦੋਗੇ।
ਹਾਂਜੀ, ਹੋਰ ਮਾਨਤਾਨ ਕਰ ਦਾਂਗੇ ਦੋ ਹਜ਼ਾਰ।
ਬਾਕੀ ਜੇ ਕੋਈ ਜੋੜਾ ਪਾ ਲੂਗਾ ਤੇ ਮਾਨਤ ਖੁੱਲ੍ਹਾ ਕਰ ਦੋਗੇ।
ਹਾਂਜੀ, ਉਹ ਕਰ ਦਾਂਗੇ ਵੀਰ ਜੀ ਮੌਕੇ ਤੇ, ਕੋਈ ਗੱਲ ਨਹੀਂ।
ਠੀਕ ਹੈ, ਤੇ ਇਹ ਦੇ ਦੋਗੇ ਇਸ ਤਰ੍ਹਾਂ ਅਠਤਾਲੀ ਦੀ ਤੇ ਇਹ ਪੰਤਾਲੀ ਦੀ, ਹੈ ਨਾ?
ਹਾਂਜੀ ਜੀ, ਫੋਨ ਲਾਵੇ ਕੋਈ ਗੱਲ ਨਹੀਂ, ਉਹ ਤੇ ਕਰ ਦਾਂਗੇ ਵੀਰ ਜੀ, ਕੋਈ ਗੱਲ ਨਹੀਂ।
ਠੀਕ ਹੈ। ਬਾਕੀ ਚਲੋ ਕੋਈ ਫੋਨ ਲਾਵੇ, ਛੋਟ ਛੱਡ ਤੇ ਮੌਕੇ ਤੇ ਹੋਈ ਜਾਊਗੇ। ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਜੀ ਵੀਰ ਜੀ।
ਬਾਕੀ ਇਹ ਹੈ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਵੇਚ ਚਾਖ ਕੇ ਹਾਂਜੀ ਹਾਂ ਠੀਕ ਹੈ, ਪਾਸ ਕਰਕੇ ਲੈ ਜੇ, ਹੈ ਨਾ?
ਬਿਲਕੁਲ ਜੀ ਵੀਰ ਜੀ, ਇੱਥੇ ਕੋਈ ਆਵੇ, ਦੋ ਟਾਈਮ ਜਿਹੜੀ ਸੂਈ ਆ ਉਹ ਚੋ ਕੇ ਲੈ ਜਾਵੇ, ਜਿਹੜੀ ਗੱਭਣ ਆ ਉਹ ਪਾਸ ਕਰਕੇ ਲੈ ਜਾਵੇ। ਹਾਂਜੀ, ਓਕੇ।
ਠੀਕ ਹੈ ਵੀਰ ਜੀ। ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈ ਦੀ ਆਪਣੀ ਜਿਹੜੀ ਆ ਦੋ ਟਾਈਮ ਚਵਾਈ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।